3.5 ਕੁਇੰਟਲ ਹੋ
ਨਹੀਂ, ਇਹ ਜਿਹੜੀ ਪਾਉਣੀ ਆ ਕਿੰਨੇ ਕੁ ਦੀ ਬਣ ਜਾਂਦੀ?
ਇਸ 75-80 ਹਜ਼ਾਰ ਦੀ ਬਣਦੀ ਹੈ।
75-80 ਹਜ਼ਾਰ ਦੀ।
ਹੁਣ ਤਾਂ ਵਾਧੂ ਹੋਣਾ ਜਿਹੜਾ, ਹੁਣ ਤਾਂ ਲੱਖ
ਆ ਗਏ ਦੀ ਆ ਕੀ ਪਤਾ ਨਵੀਂ
ਹਾਂ, ਨਾਲੇ ਚੱਲਣੀ ਉਹਨੇ ਚ ਹੀ ਆ।
ਮਾਇਆ।
ਤਿੰਨ ਦੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਆਏ ਸੀਗੇ ਬਰਨਾਲੇ, ਆਪਾਂ ਲੈਣੀ ਆ moter ASB ਦੀ 25 ਦੀ। ਦੇਖਦੇ ਆ ਕੀ ਬਣਦਾ। ਬੜੀ ਮੰਗ ਕਰੀ, ਪਤਾ ਕੀ ਹੋ ਗਿਆ?
ਕੀ ਕਰੀਏ?
ਹੈ ਮਾਲ ਪੱਤਾ ਛਕਿਆ ਨਹੀਂ ਤੈਨੂੰ?
ਬਾਸਲਾ।
ਇੱਧਰ ਚਾਚਾ ਜੀ, ਚਾਈਨਾ ਚਾਚਾ ਜੀ।
ਨਹੀਂ, ਉਹ ਜੇ ਮੋਟਰ ਪੱਕੀ ਨਹੀਂ ਹੁੰਦਾ, ਬਾਲ ਲੱਗਦਾ ਹੁੰਦਾ ਆ ਕੇ ਉੱਪਰ, ਬਾਲ ਲੱਗਦਾ ਹੁੰਦਾ ਉੱਪਰ ਆ ਕੇ। ਆਹ ਦੇ ਟਿੱਕੀ ਜੀ ਜਿਵੇਂ ਆਹ ਦੇ ਪਈ ਆਹ ਚੀਜ਼ ਇਹ ਤਾਂ
ਹਾਂ ਹਾਂ,
ਆਹ ਲੈਣੀ ਆਪਾਂ ਪੰਪ ਤੋਂ ਬਾਈ ਮੋਟਰ। ਇਹਨਾਂ ਕੋਲ ਬੜਾ ਸਮਾਨ ਪਿਆ ਵਾ, ਸਾਡੀ ਤਾਂ ਬਾਰੀ ਨਹੀਂ ਆ ਰਹੀ ਅਜੇ। ਸਾਰੀ ਫੁੱਲ ਹੀ ਆ ਦੁਕਾਨ ਇਹਨਾਂ ਦੀ। ਕੀ ਗੱਲ ਟਰੈ ਕਰੀ ਇਹਨਾਂ ਤੋਂ?
ਕੜਾਕੀ ਬੱਲਠਾ।
ਇਹ ਕੀ ਜੁਗਾੜਮੈਂਟ ਆ?
ਇਹ ਬਾਲ ਹੁੰਦਾ ਜਿਹੜਾ ਪਾਣੀ ਰੋਕਣ ਵਾਲਾ।
ਅੱਛਾ ਅੱਛਾ,
ਇਹਦਾ ਰੇਟ ਦਾ 4 ਇੰਚੀ ਜਿਹੜਾ ਪਾਈਪ ਆ, ਜੇ ਘਰੇ ਕਰਾਉਣਾ ਹੋਵੇ ਬੋਰ, ਰੇਟ ਦਾ ਬਹੁਤ ਫਰਕ ਹੋਊਗਾ ਮੰਡੀ ਨਾਲੋਂ, ਹਨਾ?
ਹਾਂਜੀ, ਘਰੇ ਦਾ ਜਿਹੜਾ ਕਰਾਉਣਾ 4 ਨਾ 5 ਗਾ। ਆਹ ਪਿਆ
ਕਿਹੜਾ?
ਆਹ ਤਾਂ ਪੰਜ ਆ ਗਿਆ।
ਅੱਛਾ, ਬੋਰ ਖਰਾਬ ਆ ਤੇਰੇ ਵਾਲਾ ਪਾਣੀ ਹੈ ਨਾ, ਕਰਾਉਣਾ ਪੈਣਾ ਉਹ।
ਹਾਂ, ਨਹੀਂ, ਪਾਣੀ ਦਾ ਜਿਹੜਾ TDI ਵਧੀਆ, ਉਹ ਬਰੀਕ ਰੇਤੇ ਕਰਕੇ ਸਮੈਲ ਆਉਂਦੀ ਆ।
ਹਾਂ, ਆ ਗੋਲਡੀਆਂ ਨੇ ਯਾਰ, ਪਤਾ ਨਹੀਂ ਕਿੰਨਾ ਖਰਾਬ ਆ, ਦੱਸਦਾ ਜੀ।
ਨਹੀਂ ਨਹੀਂ, ਖਰਾਬ ਨਹੀਂ, ਬਰੀਕ ਰੇਤੇ, ਬਰੀਕ ਰੇਤੇ ਹੀ ਝਰਨਾ
ਟੈਸਟ ਕਰਾ ਕੇ ਲੈ ਕੇ ਆਇਆ ਉਹ।
6 ਇੰਚੀ ਪੈਪ ਚ ਆਹ ਮਲ ਪੈ ਜਾਂਦਾ।
ਪਾਤਾ।
ਇਹ ਫਾਇਦਾ
ਹੂੰ,
ਕਰ ਲੈਣੇ ਕੋਈ ਨਹੀਂ।
ਇੱਧਰ ਕੀ ਆ ਗਿਆ
ਇਹ ਬੈਕ ਕਰਾਂਗੇ ਨਾਲ ਵੀ।
ਹੈ? ਜੌਂਡੀਅਰ ਖੜਾ ਭਾਈ ਓਏ, 50 55। ਇਹ ਤਾਂ ਕੁਛ ਨਹੀਂ ਜੌਂਡੀਅਰ ਯਾਰ, ਜਿਹੜੇ ਸਾਲੇ ਬਲੈਕ ਢਿੱਡ ਵਾਲੇ ਨੇ ਨਾ, ਕਾਲੇ ਢਿੱਡ ਵਾਲੇ ਜਿਹਨੂੰ ਕਹਿੰਦੇ ਆ, ਉਹਨਾਂ ਦੀ ਤਾਂ ਬਾਹਲੀ ਡਿਮਾਂਡ ਆ। ਆ ਝੋਟੇ ਨੇ ਨਾ ਹੈਪੀ ਇਹ ਸਰਾ ਚੀਜ਼ ਨੇ ਤਾਂ।
ਹਾਂਜੀ ਹਾਂ,
ਉਹ ਕਿਵੇਂ ਆਉਂਦਾ ਬਾਈ ਆ ਉਹ ਹੈਪੀ?
ਹਾਂਜੀ।
ਤਾਂ ਗੱਡੀ ਪਤਾ ਕਿੱਥੇ ਲਾ ਕੇ ਆਇਆ?
ਕਿੱਥੇ
ਉਹ ਪਰੇ ਖਾਸੀ ਦੂਰ ਆ।
ਤੈਨੂੰ ਕੱਢਣ ਨੂੰ ਕਿਹਨੇ ਕਹੀ ਇੱਥੋਂ?
ਲੈ ਕੱਢਣ ਮੂਹਰੇ ਰੇੜੀ ਰੇੜੀ, ਉਹ ਕਹਿੰਦੇ ਅਸੀਂ ਉਹ ਕਰਨਾ ਦੂਜਾ ਉਹ। ਇਹ ਕੱਢ ਕੇ ਨਾ ਗੇੜਾ ਲਓ, ਧੱਕਾ ਬੜਾ ਪੈਂਦਾ। ਰੱਖ ਦੇ ਚਾਰ।
ਸਰ, ਕੋਈ ਮਿੱਠੇ 'ਚ ਕੀ ਲਾਓਗੇ?
ਗੁਲਾਬ ਜਾਮਣ।
ਇੱਧਰ ਸਟਾਰਟਰ ਹੀ ਮਿਲੂ ਜੀ।
ਨਟ ਲੈ।
ਚਾਹੇ, ਚਾਹੇ ਬੋਲੋ, ਚਾਹੇ।
ਹੁਣ ਇੱਕ ਹੋਰ ਆਉਣ ਲੱਗ ਗਿਆ ਗੋਪਾ।
ਆਪਾਂ ਤਾਂ ਚਾਰ ਕਹੇ ਤੇ ਪਰ ਪੰਜ ਆ ਓਏ। ਹੈਂ? ਉਹਨੇ ਆਪਾਂ ਚਾਰ ਕਹੇ, ਪੰਜਵਾਂ ਕੌਣ ਆ ਗਿਆ?
ਪੰਜ ਰੱਖੇ ਨੇ।
ਪੰਜ ਤਾਂ ਰੱਖੇ ਨੇ।
ਪੰਜ ਹੀ ਕਹੇ ਸੀ, ਤੂੰ ਜਾ ਗਿਆ।
ਓਏ ਅਸੀਂ ਚਾਰ ਕਹਤੇ ਮੈਂ ਉਹਨੂੰ ਉੱਥੇ। ਉਹ ਇੱਕ ਬੰਦਾ ਨੇ ਇਹਨਾਂ ਨੇ ਰੱਖਿਆ ਹੋਇਆ ਪਾਰਟੀਆਂ ਦੇ ਚਾਹ ਵਾਲਾ।
ਪਏ ਹੋਏ ਨੇ ਭੈਣ ਚੋ, ਮਜ਼ਬੂਤੀ ਚੱਲੂਗੀ। ਚੂੜੀ ਵੀ ਜ਼ਿਆਦਾ। ਉਹਦੀਆਂ 15 ਦੀਆਂ, ਇਹਦੀ 17।
ਆ ਪੈਂਦਾ ਪੂਰਾ ਧੱਕਾ।
ਇਹਦੇ ਮੂਹਰੇ ਕੁਛ ਨਹੀਂ ਜਿਹੜਾ ਆਸ਼ੀਰਵਾਦ ਦਾ।
ਕੋਈ ਕਹਿੰਦਾ ਮੈਂ ਦੇਖਾਂ, ਉਹ ਦੇਖ ਕੇ ਤਾਂ ਕੋਈ ਤਾਂ ਦੇਖ ਕੇ ਕੁਛ ਨਹੀਂ।
ਜਿਹੜੇ ਆਪਣੇ ਲੱਗ ਪਏ ਨੇ ਆਸ਼ੀਰਵਾਦ ਦੇ, ਉਹ ਤਾਂ ਕੁਛ ਨਹੀਂ।
ਆਪਣੇ ਨਾਲੇ ਬਿੰਦਰ ਨੇ ਭੀਮਾ ਇੱਕ ਹੀ ਪਾਈ ਹੋਈ ਆ।
ਇਹ ਆਹੀ ਸੀ, ਇੱਕ ਲੈ ਗਏ।
ਹਾਂ। ਭੀਮਾ ਵਜਨ ਦੇਖ ਉਹਦਾ ਵੀ ਉਨੀ ਹੋਇਆ।
ਇਹ ਲੋਹੇ ਦਾ ਕੱਢ ਕੇ ਪਾਈ ਹੈ।
ਕੀ ਕਰੀ ਜਾਂਦਾ?
ਕਿੰਨੇ ਕੁ
ਜਿੱਥੇ ਤੱਕ ਉਹ ਨੇ, ਉੱਥੇ ਭਰਾ।
ਬਾਈ, ਆਪਣੇ ਕੋਲ 3 ਇੰਚੀ ਡਿਲੀਵਰੀ ਆ ਲੋਹੇ ਦੀ, ਉਹ ਵੇਚਣੀ ਆ।
ਜਿਹੜਾ 1800 ਦਾ ਦਿੰਦਾ।
ਹਾਂ, ਉਹ ਤੋਲ ਕੇ ਦਿੰਦਾ ਉਹ।
ਹਾਂ, 1800।
ਮੈਂ ਗਿਆ।
ਬਲੂੰਦੀ ਵਾਲਾ ਦਾ ਓਨੇ ਦਾ ਨਵਾਂ ਨਹੀਂ ਹੈਗਾ ਜਿੰਨੇ ਦਾ ਪੁਰਾਣਾ ਲਈ ਜਾਂਦਾ, ਬੜਾ ਮਹਿੰਗਾ ਉਹਦਾ।
ਇਹਦੇ ਸਿੰਗਲ ਸਿੰਗਲ ਇੰਨੇ ਫਿਰ ਮਹਿੰਗੇ।
ਜੋ ਮੋਟਰਾਂ ਪੱਖੇ ਘੁੰਮੀ ਜਾਂਦੇ ਨੇ।
ਇਹਦੇ ਜਗਰੂਪ ਦੇ ਮੁੰਡੇ ਨੇ।
ਬਾਕੀ ਇੱਥੇ ਜਾਣ ਤੋਂ ਪਹਿਲੇ ਹੀ ਲੜ ਰੌਲਾ ਰੂਲਾ ਪੈ ਗਿਆ। ਆਪ ਕੇ ਗੱਲ ਬਣ ਹੋ ਗਈ। ਸਾਡੇ ਲੜਾਈ ਹੋ ਗਿਆ, ਫਿਰ
80 ਲੱਖ ਤਾਂ ਨਹੀਂ ਹੋ ਸਕਦਾ।
ਉਹਦੇ ਫਿਰ ਹੁਣ ਕੁੜੀ ਵਾਲਿਆਂ ਨੂੰ ਪਤਾ ਵੀ ਜਲਦੀ ਕੁੜੀ ਮੈਂ ਕਹਿੰਦਾ
80 ਲੱਖ ਤਾਂ ਬਹੁਤ ਆ।
ਪਿੰਡ ਚੱਲ ਕੇ ਦੱਸਾਂਗੇ, ਪੈਗ ਪੁੱਗ ਲਾ ਕੇ।
1 ਸਾਲ ਦੀ ਫੁੱਲ ਗਾਰੰਟੀ ਹੈ ਜੀ ਮੋਟਰ ਦੀ।
ਆ ਮੋਟਰ ਦੀ?
KSB ਦੀ।
ਆ ਮੁੰਡਾ ਕਹਿੰਦੇ ਕੋਚ ਹੈ ਮੋਟਰਾਂ ਦਾ। ਹੈਂ? ਕਾਠੀ ਵਾਲਾ ਇਹਨਾਂ ਦਾ। ਪੀਜ਼ੇ ਵਾਲੇ ਉੱਥੇ ਚੱਲ ਗਏ ਆਪਾਂ। ਆ ਨਾਲ ਹੀ ਆ ਤੁਰ ਕੇ।
ਲੱਖ ਰੁਪਏ ਦੀ ਇੱਕ ਆ।
ਆਪਾਂ ਨੂੰ ਪਨੀਰ ਵਾਲੇ।
ਮੰਨ ਕੇ ਚੱਲ।
ਆਪਾਂ ਨੂੰ
ਲੱਖ ਰੁਪਏ ਦੀ ਇੱਕ ਮੋਟਰ ਆ। ਮੰਨ ਕੇ ਚੱਲ।
60, 60 ਤਾਂ ਵਿਕੀ ਜਾਂਦੀ ਹੋਣਗੀ।
ਨਹੀਂ, ਵੱਧ ਵੇਚਦੇ ਹੋਣਗੇ ਯਾਰ।
ਫਿਰ ਕਰੋੜ ਰੁਪਏ ਦੀ ਹੁੰਦਾ।
ਹਾਂ।
ਕਰੋੜ ਰੁਪਏ ਦੀ ਹੁੰਦਾ।
ਆ ਸੂਟੀਆਂ ਹੀ ਬਹੁਤ ਵਿਕ ਜਾਂਦੀਆਂ ਹੋਣਗੀਆਂ ਹੁਣ।
ਡਿਲੀਵਰੀ ਆ।
ਹਾਂ, ਹਾਂ।
ਕੀ ਚੱਕਰ ਪਾ ਲਿਆ? ਤਿੱਖਾ ਵਾਲਾ? ਓ, ਓ, ਐ ਨਹੀਂ ਕਰਨਾ।
ਇਹ ਹੁਣ ਉਰਲੇ 'ਚ ਹੀ ਪਾਉਣੀ ਆ। ਉਰਲੇ 'ਚ ਹੀ ਪਾਓ।
ਜੀ, ਉਰਲੇ 'ਚ ਪਾ ਦਾਂਗੇ, ਇਹਨੂੰ ਕੱਢ ਕੇ ਉੱਧਰ ਪਾ ਦਾਂਗੇ।
ਮਾੜੀ ਜਿਹੀ ਨਿਗਾਹ ਸਾਡੇ ਕੰਨੀ ਰੱਖੀਂ।
ਆਹ ਦੁਪਹਿਰ ਦੀ ਰੋਟੀ ਇੱਥੇ ਹੀ ਨਾ ਖਾ ਕੇ ਜਾਣੀ।
ਦੁਬਾਰੇ ਬਣਾ ਦੇ ਯਾਰ ਚਾਹ ਤਾਂ, ਚਾਹ ਬੜੀ ਸਵਾਦ ਸੀ ਯਾਰ। ਪੀਣੀ ਚਾਹ? ਕਹਾਂ? ਉਹਨੇ ਕਿਹਾ ਗਾ ਚਾਹ ਪਿਲਾ ਦੇ।
ਗਾਂਹ ਚੱਲ ਕੇ ਖਾ
ਫੁੱਟਕਲ।
ਲੰਚ ਕਰਾਂਗੇ।
ਫੁੱਟਕਲ।
ਹੰਡਿਆਏ ਉਹ ਫੁੱਟਕਲਾਂ ਚ।
ਇਹ ਨਹਾ ਕੇ ਆਉਣਾ ਜਾ ਕੇ। ਸਹੀ ਗੱਲ ਆ।
ਗਰਮੀ ਵੀ ਆ।
ਅਰੇ ਆਈ ਲੋਟ ਆ, ਇੱਥੇ ਕੀ ਕਰਾਂਗੇ?
ਅਜੇ ਆਪੋ ਕਹਿਤੀ ਝੂਟਾ ਲੈਣਾ ਪਾਣੀ ਜਦ ਕੱਪੜੇ ਹੋ ਜਾਣੇ।
ਹਾਂ, ਸਹੀ ਗੱਲ ਆ।
ਚਲੋ ਚਲੋ।
ਕਹਿੰਦੇ ਜਿਹੜੇ ਕਹਿੰਦੇ ਧਰਨਾ ਲੱਗਿਆ।
ਕੋਈ ਤਾਂ ਮਿਲੂਗਾ।
ਕੋਈ ਤਾਂ
ਆਹੋ ਜੀ, ਪੰਜ ਜਣੇ ਆ।
ਝੰਡੀਆਂ ਦੇਖ ਲਓ।
ਪੰਜ ਜਣੇ ਆ। ਗਾਂ ਤੇ ਨਹਾਉਂਦਿਆਂ ਦੀ ਫੋਟੋ ਨਾ ਪਾ ਦੇ ਕੋਈ ਸਰੋਪੇ ਦਾ ਵਧੀਆ।
ਦੂਜੇ ਲੜਾਂਗੇ ਹਰੇ। ਲੱਭ ਲਿਆ ਯਾਰ ਕੋਈ।
ਇੱਕ ਪੁੱਛ ਕੇ ਚਲੇ ਜਾਂਦਾ ਯਾਰ।
ਲਿਆਉਣਾ ਮੈਂ ਕਹਿੰਦਾ।
ਗਲਾਸ।
3.5 ਕੁਇੰਟਲ ਹੋ
ਨਹੀਂ, ਇਹ ਜਿਹੜੀ ਪਾਉਣੀ ਆ ਕਿੰਨੇ ਕੁ ਦੀ ਬਣ ਜਾਂਦੀ?
ਇਸ 75-80 ਹਜ਼ਾਰ ਦੀ ਬਣਦੀ ਹੈ।
75-80 ਹਜ਼ਾਰ ਦੀ।
ਹੁਣ ਤਾਂ ਵੱਧ ਹੋਣਾ ਯਾਰ, ਹੁਣ ਤਾਂ ਲੱਖ ਤੋਂ ਉੱਪਰ ਹੋ ਗਈ।
ਹਾਂ, ਲੱਖ।
ਚਲ ਕੋਈ ਨਾ, ਲੈ ਲਈਏ।
ਲੈ ਵਧੀਆ। ਮੈਂ ਤਾਂ ਕਹਿੰਦਾ ਵਧੀਆ ਅੱਜ ਕਿਰਾਇਆ 500 ਰੁਪਇਆ ਕਿਰਾਇਆ ਯਾਰ, ਵਧੀਆ।
ਚਲ।
1500 ਰੁਪਇਆ ਲੈਂਦੇ ਨੇ ਯਾਰ।
ਚਲੋ।
1000, 1500।
ਕਿੱਥੋਂ ਵਧੀਆ ਬਣਦੀ ਆ?
ਸ਼ੇਰਪੁਰ ਨਹੀਂ, ਪੰਜਾਬ।
ਸ਼ੇਰਪੁਰ, ਚਲੋ ਫਿਰ ਅੱਜ ਸ਼ੇਰਪੁਰ ਨੂੰ।
ਚਲੋ।
ਦੋਵਾਂ ਸ਼ੇਰਪੁਰ ਹੀ ਚਲੋ।
ਚਲ ਕੱਲ ਤੇ ਰੱਖ ਲੈਂਦੇ ਆ।
ਹੈਂ?
ਅੱਜ ਘੁੰਮ ਲੈਂਦੇ ਆ।
ਅੱਜ ਬਾਹਰ ਹੰਡਿਆਏ ਜਾਣਾ ਘੁੰਮਣਾ।
ਹਾਂ, ਚੱਲ ਕੱਲ ਤੇ ਆਪਾਂ ਫਿਰ ਪੌਣੀ ਲੈ ਆਉਂਦੇ ਆ।
ਹਾਂ।
ਚੱਲ ਭੈਣਾ।
ਵਧੀਆ ਹੋ ਜੁਗਾੜ।
ਵਧੀਆ।
ਨਹੀਂ, ਕਿਰਾਇਆ ਵੀ ਵਧੀਆ ਆਉਂਦਾ ਪਾਉਣੀ ਦੇ ਜੇ।
ਹਾਂ, ਨਹੀਂ, ਨਾਲੇ ਸੰਦ ਤਾਂ ਬਣ ਜੂ ਆਪਦਾ।
ਇਹ ਸਿਕੰਦਰ ਵਾਲੀ ਗੱਲ ਹੋ ਗਈ। ਕਹਿੰਦਾ ਯਾਰ ਮੋਟਰ ਦਾ ਕਹਿੰਦਾ ਕੱਢਦੇ ਰਹਿੰਦੇ, ਕਹਿੰਦਾ ਸੂਤਲੀ ਨਵੀਂ ਲੈ ਲਈ ਨੇ ਵੱਡੀ। ਥੋੜੇ ਟਾਈਮ ਬਾਅਦ ਮੋਟਰ ਕੱਢਣੀ ਪੈ ਕਰੇ ਕੋਈ ਨਾ ਕੋਈ।
ਭੈਣ ਦੇ ਹਾਰ ਕੇ ਮੈਂ ਸੂਤਲੀ ਰੂੜੀ ਤੇ ਸਿੱਟੀ। ਮੈਂ ਸੱਟ ਨੂੰ ਭੈਣ ਦੇ ਸੌ ਲੱਗੇ ਵੀਰੇ, ਇੰਨੀਆਂ ਮੋਟਰਾਂ ਕੱਢੀਆਂ, ਸੂਤਲੀ ਦਾ ਵੱਡਾ ਪੈਨਾ ਲੈ ਲਿਆ। ਉਹ ਮੈਂ ਕਿਹਾ ਯਾਰ ਚੱਲ ਕੋਈ ਨਾ, ਮੈਂ ਭੈਣ ਆਪਾਂ ਤਾਂ ਮੋਟਰਾਂ ਕੱਢਦੇ ਹੀ ਰਹਿੰਦੇ ਆ। ਇਹਦਾ ਸੂਤਲੀ ਦਾ ਵੱਡਾ ਪੈਨਾ ਲੈ ਲੈਣਾ। ਮੇਰੀ ਹੋ ਗਈ ਉਸ ਸਾਲ ਬਸ ਮਹੀਨਾ ਮੋਟਰਾਂ ਕੱਢਦੇ ਤੇ ਰਿਹਾ ਮੈਂ।
ਇਹ ਤਾਂ ਬਣੀ ਬਣਾਈ ਬਣੀਆਂ ਖੜੀਆਂ ਹੋਣਗੀਆਂ ਇਹ।
ਹਾਂ, ਹੁਣ ਤਾਂ ਬਣੀਆਂ ਖੜੀਆਂ ਹੋਣਗੀਆਂ, ਸੀਜ਼ਨ ਦਾ ਟਾਈਮ ਆ।
ਹੁਣ ਤਾਂ ਆਪਾਂ ਪਾ ਕੇ ਲੈ ਕੇ ਆਉਂਦੇ, ਕੀ ਹੋ ਗਿਆ ਹੁਣ?
ਪੁਰਾਣੀ ਪੁਰਾਣੀ ਮੋਟਰ ਦੇਖਦੇ ਹਾਂ ਕੋਈ।
ਮੋਟਰ ਦੇਖਣੀ ਆ ਪੁਰਾਣੀ।
ਕਿੱਧਰ?
ਨਾਲੇ ਆਪਾਂ ਦੇਖ ਲੈਂਦੇ ਆ ਉੱਥੇ ਪਾਉਣੀ ਆ।
ਹੋਰ ਕਹਿੰਦੇ ਆ।
ਆ ਗਿਆ, ਆ ਗਿਆ, ਆ ਗਿਆ ਬਾਈ, ਆ ਗਿਆ।
ਆ ਗਿਆ।
ਆ ਜਾ ਭਰਾਵਾ। ਕਿੰਨਾ ਉਹ ਇਹਦਾ?
ਇੱਕ ਮੈਂ ਵੀ ਲਾ ਲਾਂ, ਮੰਗਾ ਲਈ।
360 ਡਿਗਰੀ ਉਹ ਘੁਮਾਉਂਦਾ ਉਹ।
ਵਧੀਆ ਚਾਹੀਦਾ।
ਇਹ ਬਾਹਰ ਲਾਉਣ ਹੁੰਦਾ ਮੇਨ।
ਮੇਨ ਹੀ ਲਾ ਦਾਂਗੇ ਆਪਾਂ, ਨਿੰਮ ਤੇ ਲਾ ਦਾਂਗੇ।
ਲੋਕੇ ਪ੍ਰੋ ਆ।
ਸੁੱਕੀ ਗਈ।
ਓਕੇ ਬ੍ਰੋ।
ਹੈਂ?
ਨਿੰਮ ਤੇ ਲਾ ਦਾਂਗੇ, ਮੈਂ ਸੁੱਕੀ ਗਈ।
ਖੋਲ ਕੇ ਦੇਖ ਲਾ।
ਮੈਂ ਦੇਖਦਾ ਵਾਈਫਾਈ ਆ ਕਿਹੜਾ ਵਾ।
ਹਾਂ, 4 ਤੇ 5 ਦੇ ਵਿੱਚ ਵੀਰੇ ਜਿਹੜਾ ਰੇਟ ਦਾ ਡਿਫਰੈਂਸ ਆ, ਸਿਰਫ 3000 ਰੁਪਏ ਦਾ।
ਫਿਰ ਪੰਜ ਹੀ ਪਾਵਾਂਗੇ।
ਇਹ 5, 6 ਪਾਓ ਬਸ।
ਪੰਜ ਹੀ ਪਾਵਾਂਗੇ ਅੱਗੇ ਪੰਜ।
ਵੀ ਇਹ 'ਚ ਇੱਕ ਮਾਡਲ ਹੀ ਆਉਂਦਾ ਜੀ?
ਇਹ ਮਾਡਲ ਤਾਂ ਕਾਫੀ ਆਉਂਦਾ, ਦੇਖੇ ਤਾਂ ਨਹੀਂ ਤੁਸੀਂ?
ਨਹੀਂ, ਸਾਨੂੰ ਦਿਖਾਓ ਅੱਜ।
ਦਿਖਾ ਦੇਣਾ।
ਇੱਧਰ ਪਈਆਂ ਨੇ ਕਹਿੰਦੇ ਭਾਈ ਮੋਟਰਾਂ। ਆਹ ਪਈਆਂ ਨੇ।
ਆ ਗਏ ਦੀ ਆ, ਕੀ ਪਤਾ ਲੱਗੂ ਕਿਹੜੀ ਕਿੰਨੇ ਦੀ ਆ। ਤੇ ਮੋਟਰਾਂ ਵੀ ਬਹੁਤ ਵੱਡੀਆਂ ਵੱਡੀਆਂ।
ਇਹਦੇ ਵਿੱਚ ਡਿਸਪਲੇ ਦੇ ਉੱਤੇ ਆਪਣੇ ਕੋਲ 178 mm ਤੱਕ ਆ ਜਾਂਦਾ, 178 mm। ਇਹ 25 ਦੇ ਵਿੱਚ ਵੀ ਆਪਾਂ ਨੂੰ ਮਿਲ ਜੂਗਾ।
ਇਹਦਾ ਤੇ ਕੀ
ਇਹ ਜਾਣੀ ਕਿ ਮਾਡਲ ਚ ਦੋ ਹੀ ਆ ਬਾਈ ਜੀ।
ਮਾਡਲ ਤਾਂ ਜਿਵੇਂ ਹੁਣ 30 ਦੇ ਵਿੱਚ ਆਉਂਦਾ।
ਨਹੀਂ, ਜਿਵੇਂ B8 motor ਤਾਂ ਇੱਕ ਹੀ ਆ, ਮੋਟਰ ਸੇਮ ਹੀ ਹੈ। ਨਹੀਂ, B8 ਦੀ ਮੋਟਰ ਤਾਂ ਇੱਕ ਹੀ ਆ।
ਇਹਦੀ 5 ਸਟੇਜ।
ਹਾਂਜੀ, 190 40 41 ਐਂਪੀਅਰ ਲੋਡ ਕਰ
ਇਹ ਵੀ ਹੈ ਨਹੀਂ ਲੋਡ ਤੇ ਪਾਣੀ ਦਾ ਅਲੱਗ-ਅਲੱਗ ਮੋਟਰਾਂ ਦਾ ਫਰਕ ਵੀ ਆ। ਉਸ ਮੋਟਰ 40 ਤੇ ਘੱਟ ਵੀ ਪਾਣੀ ਕੱਢਦੇ ਨੇ, ਕੋਈ ਜ਼ਿਆਦਾ ਕੱਢ ਦਿੰਦੇ ਨੇ। ਤਾਂ ਪਾਣੀ ਬਹੁਤ।
ਇਹ ਕੀ ਹੈ ਨਾ, ਇਹ ਗੱਲ ਥੋੜੀ ਜਮਾ ਸਹੀ ਹੈਗੀ।
ਐ ਦੀ ਲੈ ਲਈ ਮੋਟਰ ਆਪਾਂ।
ਇਹ ਨਹੀਂ ਚਾਚੇ ਨੂੰ ਅਸੀਂ ਰੌਲਾ ਪਾਊ। ਹਾਂ।
ਚਾਚੇ ਨੇ ਚਾਚੇ ਨੂੰ ਪਤਾ ਹੀ ਲੱਗਣਾ ਜਵਾਕ ਆ ਪਿੰਦਰਾ ਚਾ।
ਕੌਣ? ਅੱਛਾ,
ਚਾਚਾ ਦੇਖ ਲਈ ਬਲੌਗ ਸਾਰਾ ਵਿੱਚ ਲੱਗ ਜੂ ਪਤਾ ਕਿਹ ਦੀ ਮੋਟਰ ਲਈ ਆਪਾਂ।
ਆਪਣੀ ਆ।
ਪਤਾ ਨਹੀਂ ਭੰਨ ਤੋੜ ਜੀ ਲੱਗ ਰਹੀ ਜਾਂਦਾ।
ਇਹ ਕੇਬਲ ਮੂਹਰੇ ਪੈਣ ਵਾਲੀ ਆ, ਕੇਬਲ ਪਾ ਦਾਂਗੇ, ਪੱਟ ਕੇ ਪਤਾ ਲੱਗੂ।
ਲੈ ਵੀ ਲਓ ਪੋਜੀਸ਼ਨ।
ਬੁਲਾ
ਮੈਂ ਤੁਹਾਨੂੰ ਖਾਣ ਖਾਤਰ ਲੈ ਕੇ ਆਇਆ ਯਾਰ ਸਮਾਨ।
ਇਹਦੀ ਮੂਹਰੇ ਕੇਬਲ ਪੈਣ ਵਾਲੀ ਆ, ਯਾਨੀ ਉਨੀ ਕੇਬਲ ਜਿੰਨੀ ਹੈਗੀ ਆ ਉਨੀ ਨਵੀਂ ਪਾ ਦਾਂਗੇ।
ਉਹਨੇ ਨਾ
ਇਹ ਇੱਕਣਾ ਦਾ ਉਹ ਕੇਬਲਾਂ ਨਵੀਆਂ ਲੱਗਣਗੀਆਂ, ਉਹ
ਉਹ ਠੰਡੇ
ਉਹ ਮੈਂ ਤਾਂ ਪਨੀਰ ਵਾਲੇ ਲੈ ਕੇ ਆਇਆ ਤੇ ਬ੍ਰੈਡ ਬਣ ਕੇ ਰਹਿ ਗਏ।
ਨਵੀਂ ਲਾ
ਚੱਲ ਐ ਆ, ਇਹਨਾਂ ਦਾ ਵੀ ਮੈਂ ਕਹਿੰਦਾ ਇਕੱਠਾ ਹੋਊਗਾ ਨਾ, ਠੇਕਾ ਕਰਿਆ ਹੋਊਗਾ ਨਾ
ਹੁਣ
ਨਾਲੇ।
ਵੀ ਸਾਡੇ ਬ੍ਰੈਡ
ਅੱਗ ਹੀ ਐ, ਨਹੀਂ ਅੱਗ।
ਇਦਾਂ ਹੀ ਕੱਢਣੇ ਆ। ਆ ਗੇਟ ਬੰਦ ਕਰ ਲਓ, ਏਸੀ ਦੀ ਕੂਲਿੰਗ ਜੀ ਆਜੂ ਮਾੜੀ ਜੀ। ਹਾਂ,
ਇਹ ਨਿਕਲ ਜਾ ਪਾਓ।
ਤੂੰ ਤਾਂ ਵਧੀਆ ਮਾਨਤਾਨ ਕਰਦੇ ਆ, ਐਂ ਜੇ ਪੈਸੇ ਦੇ ਮਾਨਤਾਨ ਕਰਦੇ ਨਾ ਫੇਰ ਲੋਟ ਆ ਨਾ।
ਯਾਰ ਭੈਣ ਤੋਂ ਦਿਹਾੜੀ ਕਿੰਨੇ
ਹੁਣ ਜੇ ਜਦ ਖਾਣ ਨੂੰ ਮਿਲੂ ਆਪਣੀ ਹੈ।
ਲੱਖ ਰੁਪਏ ਉਸ ਤੱਕ ਛੱਡਣਗੇ ਜੀ। ਲਓ ਵੀ ਮਿੱਤਰੋ, ਬ੍ਰੈਡ ਬਰੂਡ ਲਏ ਆਪਾਂ ਖਾ, ਓਕੇ ਰਿਪੋਰਟ ਆ ਹੁਣ। ਬਸ ਹੁਣ ਇਕੱਲਾ ਬਿੱਲ ਬਣਾਉਣਾ ਰਹਿੰਦਾ। ਉਹ ਕਹਿੰਦੇ ਪਹਿਲਾਂ ਚਾਹ ਪੀ ਲਓ। ਚੱਕੋ ਵੀ ਮੁੰਡਿਓ ਚਾਹ ਦਾ, ਚਾਹ ਦੋ ਵਾਰੀ ਪੀ ਲਈ, ਹੁਣ ਤਾਂ ਸਰੀਰ ਫਿੱਟ ਆ ਜੀ।
ਸਾਰੀਆਂ ਨੇ ਆ ਇੰਡੀਅਨ ਮੈਚ
ਉਦੋਂ ਵੀ ਗਾਣੇ ਦੀ ਛੁੱਟੀ ਨਹੀਂ ਚੱਲਦੀ।
ਕੇ ਦੇ
ਕਿੰਨੇ ਬਣਾ ਤੂੰ?
ਕੱਢ ਲੈ ਵਿੱਚੋਂ।
ਬਸ ਫਿਰ ਚਾਮੀ ਕੁੱਟੀ ਰੱਖ ਲਓ।
ਆਹ
ਇੰਨੇ ਹਾਂ ਨਾਲੇ ਚੱਲਣੀ ਉਹਨੇ ਚ ਹੀ ਆ।
ਨਵੀਂ ਮਾਇਆ
ਕਿੰਨੇ ਦਈਏ?
60 ਦੇ ਦੇਣੇ ਆ।
ਨਾ ਸਿੱਧੀ ਗੱਲ ਕਰੋ।
ਕਿਰਾਇਆ ਲੈ ਸੋ ਆਪੇ ਕਰ ਲੈਣਾ।
ਰੇਟ ਆ ਗਿਆ।
ਉਹ ਗੜਵਾ ਲੈਣਾ ਯਾਰ ਆ ਇਹਦੇ ਨਾਲ ਦਾ।
ਗੜਬਾ ਲੈ ਤਾਂ ਲਿਆ ਹੁਣ।
ਆਪਣਾ ਬੰਦਾ ਹੈਗਾ ਕੋਈ ਉਹਦੇ ਮਾਰੀ ਯਾਰ, ਕਿਹੜਾ ਸਮਾਨ ਕਿਹੜਾ ਨਹੀਂ
ਤਿੰਨ ਦਾ ਉਹ ਮੋਟਰ ਤੇ ਪਾਉਣ ਲਾਉਣਾ।
ਲਓ ਵੀ ਮਿੱਤਰੋ, ਪੱਖਾ ਆ ਗਿਆ ਆਪਣਾ ਤੇ ਇੱਧਰ ਰੇੜੀ ਵੀ ਆ ਗਈ। ਪੱਖਾ ਆ ਗਿਆ ਬਾਹਰ, ਮੋਟਰ ਆਉਂਦੀ ਆ। ਇਹ ਮੋਟਰ ਆਪਾਂ ਪਾਉਣੀ ਆ ਦਸੌਂਦਾ ਸਿੰਘ ਵਾਲੇ। ਇਹ ਉੱਥੇ ਆਪਣੇ ਪਾਈ ਆ 15 ਦੀ, ਉਹ ਪਾ ਕੱਢਾਂਗੇ, ਉਹ ਪਾਵਾਂਗੇ ਪਿੰਡ ਜਾ ਕੇ, ਤੇ ਉਰੇ ਪਾਵਾਂਗੇ 30 ਦੀ। 30 ਦੀ ਲੈ ਲਈ। ਮੈਂ ਯਾਰ ਗੱਡੀ ਬੜੀ ਦੂਰ ਲਾਇਆ ਸੀ ਤੇ ਹੁਣ ਮੈਂ ਗੱਡੀ ਚੱਕ ਲਿਆ ਆ ਤੇ ਮੈਂ ਚਲ ਉਤਰਨਾ ਕਾਹਨੂੰ ਆ, ਵੀ ਐਂ ਵੀਡੀਓ ਬਣਾ ਲੈਂਦੇ ਆ। ਮੈਂ ਉਹ ਕਦੇ ਮੁੱਕੀਆਂ ਜਿਹੀਆਂ ਮਾਰਦਾ। ਅੱਛਾ, ਬੈੱਡ ਖੋਲਣ ਲੱਗਿਆ ਆ। ਇੱਧਰ ਕਹਿੰਦਾ ਜੌਂਡੀਅਰ ਜੌਂਡੀਅਰ ਹੋਈ ਪਈ ਆ, 50 50 ਡੀ ਆ ਗਿਆ। ਅੱਖਾਂ ਬੜੀਆਂ ਗਲਤੀਆਂ ਬਣਾਈਆਂ ਨੇ ਬਾਈ ਨੇ। ਮੱਸਰ ਬਦਮਾਸ਼ ਆ, ਤੂੜੀ ਵਾਲਾ ਦਾ ਸੀਜ਼ਨ ਲਾ ਕੇ ਲਾਇਆ ਲੱਗਦਾ ਤਾ ਬਾਈ ਦਾ। ਚੱਲ ਲੱਦ ਲੋ। ਬੰਨ ਬੁੰਨ ਲਈ ਇਹਨੂੰ ਕਿ ਚੰਗੀ ਤਰ੍ਹਾਂ, ਹੋਰ ਨਾ ਕਿਤੇ ਯਾਰ।
ਆ ਮੋਬਾਈਲ ਨੰਬਰ ਦੇ ਆ ਜਿਹੜੇ ਦੋਨੇ ਮੋਬਾਈਲਾਂ ਤੇ ਜਿਹਨਾਂ ਦੇ ਮਰਜ਼ੀ ਲਾ।
ਮੈਂ ਤਾਂ ਕਰਾਂ ਤੋਂ ਪੰਡੋਰੀ
ਪਹਿਲਾਂ ਤੋਂ ਛਾਪਾ ਸੌਂਦਾ ਸਿੰਘ ਵਾਲੇ ਲੋਹਗੜ੍ਹ ਬਸ 29 ਤੋਂ 72 ਆ ਗਿਆ।
ਮੈਂ ਮੋਟਰ। ਬਾਈ ਦਾ ਨੰਬਰ ਲੈ ਲਈਏ, ਮੈਂ ਕਿਹਾ ਜ਼ਰੂਰੀ ਆ ਯਾਰ, ਕਈ ਵਾਰ ਭਮੱਤਰ ਭਮੱਤਰ ਜਾਂਦਾ ਹੁੰਦਾ ਕਿ ਪਾਸੇ। ਆ ਗਿਆ, ਆ ਗਿਆ, ਆ ਗਿਆ ਚਾਚਾ, ਆ ਗਿਆ। ਅੱਛਾ, ਬੜਾ ਉਹ ਕਰਦਾ ਹੋਰ ਗੱਲਾਂ ਗੱਲਾਂ। ਲਓ ਵੀ ਮਿੱਤਰੋ, ਆਪਣਾ ਬੰਦਾ ਚੱਲ ਪਿਆ। ਆਪਾਂ ਨੂੰ ਜੇ ਮਾੜਾ ਲੱਗਦਾ ਟਾਈਮ, ਸਿਕੰਦਰ ਨੇ ਲੈਣਾ ਥੋੜਾ ਜਿਹਾ ਹੋਰ ਸਮਾਨ ਉਹ ਰਹਿੰਦਾ। ਤੇ ਫਿਰ ਇੱਕ ਯਾਰ ਉਰੇ ਕਹਿੰਦੇ ਇੱਥੇ ਬੱਤੀਆਂ ਮਿਲਦੀਆਂ ਨੇ ਜਿਹੜੀਆਂ ਟਰੈਕਟਰ ਤੇ ਲੱਗਦੀਆਂ ਨੇ, ਜਿਵੇਂ ਉਹ ਬਾਈ ਦੀ ਲੱਗੀ, ਇਹ ਤਾਂ ਹੱਸ ਲੱਗੀ ਨਹੀਂ ਬਈ। ਉਹ ਲੈਣੀ ਆ ਯਾਰ ਆਪਾਂ ਬੱਤੀ ਦੂਜੀ, ਉਹ ਜਿਹੜੀ ਝਮਕੇ ਜੇ ਬਾਹਲੇ ਮਾਰਦੀ ਆ ਤੇਜ਼ ਤੇਜ਼ ਜੇ, ਉਹ ਦੇਖਦੇ ਆ ਬਰਨਾਲੇ ਉਹ ਮਿਲ ਹੀ ਜਾਵੇ।
ਕਿੱਧਰ ਨੂੰ ਆ?
ਲਓ ਵੀ ਤੇਰੇ ਮਗਰ ਤਾਂ ਗਿਆ ਯਾਰ ਉਹ। ਲਓ ਵੀ ਸੱਜਣੋ, ਗੰਨੇ ਦਾ ਰਸ ਪੀਣ ਲੱਗਿਆ ਜੀ।
ਮੈਂ ਤਾਂ ਨਟਾਂ ਕਰਕੇ ਮੁੜਿਆ ਆਇਆ ਯਾਰ, ਨਟ ਰਹਿ ਗਏ ਸੀ ਉਹਦੀ ਜੇਬ 'ਚ।
ਇਹ ਬੰਦਾ ਬਾਹਲਾ ਔਖਾ।
ਫੋਨ ਲਾ ਲਾ।
ਫੋਨ ਚੱਕਿਆ ਨਹੀਂ ਹੈਗਾ ਯਾਰ।
ਕਿਉਂ?
ਪਤਾ ਇੱਥੇ ਕੀ ਗਿਆ ਹੋਇਆ ਹੁਣ ਕਿਤੇ। ਇਹ ਨਹੀਂ ਪਤਾ ਲੱਗਿਆ ਹੋਣਾ।
ਉਹਦਾ ਯਾਰ ਗਾਂਹ
ਬਣਾ ਦੇ ਭਰਾਵਾ, ਛੇਤੀ ਛੇਤੀ।
ਤੈਨੂੰ ਨਹੀਂ, ਬਾਕੀ ਤਾਂ ਹੈਗੇ ਚਾਰ।
ਕੀ ਹੋ ਗਿਆ?
ਇਹਨੂੰ ਤਾਂ ਬੁਲਾ ਯਾਰ।
ਕੀ ਕਹਿੰਦਾ?
ਕਹਿੰਦਾ ਬੰਦਾ ਆ ਜਾਣ ਦੇ, ਮੈਂ ਕੋਈ ਨਾ, ਬਾਕੀ ਦਾ
ਸਾਡਾ ਕੰਮ ਚਲਾ ਜਾਨੂੰ। ਕੋਈ ਨਹੀਂ, ਕੋਈ ਨਹੀਂ, ਜਾਨੂੰ ਸਾਨੂੰ ਬੁਲਾ ਦੇ।
ਕੀ ਪਤਾ ਉਹਦੇ ਨਾਲ ਇਹ ਕੀ
ਕੀ ਬਣਾਏ, ਅਸੀਂ ਅੱਧਾ ਅੱਧਾ ਕਰ ਲਈਏ।
ਨਹੀਂ ਕਿਉਂ ਓਏ, ਹਜੇ ਟਰੈਕਟਰ ਦਾ ਲੱਗਿਆ ਹੋਇਆ ਨਾ।
ਵੱਡਾ ਇਹਦਾ 40। ਮੇਰੀ ਹਜੇ ਤੂਫਾਨ ਹੀ ਆ। ਭੈਣ ਨੂੰ ਫੋਨ ਹੀ ਕਰ ਦੇਣਾ ਸੀਗਾ ਵੀ ਆ ਜਾ ਇੱਧਰ ਲੈ ਕੇ ਮਸ਼ੀਨ। ਆ ਬੋਟ ਪਾਉਣਾ ਬਾਈ।
ਆ ਵੀ ਮਿੱਤਰ।
ਹਨੇਰੀ ਨੇ ਸਾਰਾ ਕੰਮ ਖਰਾਬ ਕਰਤਾ, ਵਿਹਲੇ ਬੈਠੇ ਆ। ਉਹ ਚਾਚਾ, ਟਾਟਾ।
ਲੋਟਾ, ਲੋਟਾ।
ਆ ਵਿਹਲੇ ਹੋ ਗਏ, ਸੀਜ਼ਨ ਲੱਗ ਗਿਆ।
ਬਾਬੂ, ਸੀਜ਼ਨ ਲੱਗ ਗਿਆ, ਬਠਿੰਡੇ ਜਾਂਦੇ ਆ।
ਲਾ ਦੇ, ਲਾ ਦੇ।
ਤੇ ਯਾਰ ਦੀ ਮਾੜੀ ਜੀ ਤੁਰ ਪੂ, ਨਹੀਂ ਗੱਲ ਹੀ ਨਹੀਂ ਸੁਣਨੀ ਹੈਗੀ, ਐ ਹੋ ਜੂ, ਐ ਹੋ ਜੂ।
ਆਪਣੀ
ਓਏ ਹੁਣ ਪਾ ਦੋ, ਕਿੱਡੀ ਗੱਲ ਆ, ਹੁਣ ਛੱਡ ਦੋ ਪੰਜ ਪੰਜ ਗੱਟੇ। ਇਕੱਠਾ ਹੀ ਪਾ ਦੋ ਹੁਣ, ਪੰਜ ਪੰਜ ਗੱਟੇ ਪਾ ਦੋ।
ਪਾ ਦਿਓ ਚੰਗਾ।
ਪੰਜ ਪੰਜ ਗੱਟੇ ਛੱਡ ਦੋ ਹੁਣੀ।
ਸਵੇਰੇ ਪਾਵੇਂ ਉਹ।
5 5 10 ਹੋ ਗਏ।
ਕੁਛ ਨਹੀਂ ਹੁੰਦਾ, ਉਹ ਇਧਰ ਬਾਅਦ ਚੋਂ ਇਧਰ ਉਧਰ ਤੁਸੀਂ ਹੋ ਜਿਓ। ਪਹਿਲਾਂ ਇਹਨੂੰ ਪਊਆ ਪਊਆ ਮਾਰੋ, ਉਦੋਂ ਬਾਅਦ।
यही क्यारा ऐसे ना।
हाँ, यही कह रहा है, इधर से आने का, इधर से आने का।
ਇੱਕ ਹੁਣ ਸੁੱਟ ਦੇਣਾ ਆਪਾਂ, ਇੱਕ ਦੋ ਚਾਰ ਦਿਨਾਂ ਨੂੰ ਫੇਰ ਸੁੱਟ ਦੇਣਾ।
ਫੇਰ ਸਿੱਟ।